ਸਤਿ ਸ੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਆਪਾਂ ਖੜੇ ਆਂ ਜੀ ਜੌਨ ਕੀ ਸੱਥ ਦੇ ਵਿੱਚ, ਹਨਾ। ਗਲੀਆਂ ਸਾਰੀਆਂ ਪੱਕੀਆਂ ਹੋ ਗਈਆਂ। ਕਿਸੇ ਟਾਈਮ, ਹਨਾ, ਆਹ ਗਲੀਆਂ ਜਿਹੜੀਆਂ ਕੱਚੀਆਂ ਹੁੰਦੀਆਂ ਸੀਗੀਆਂ, ਮੱਝਾਂ ਦਾ ਗੋਹਾ ਜਿਹੜਾ ਬਰੀਕ ਬਰੀਕ ਹੋ ਕੇ ਰੇਤੇ ਦੇ ਵਿੱਚ ਰਲਿਆ ਹੁੰਦਾ ਸੀਗਾ, ਪਰ ਉਹ ਵੀ ਇੱਕ ਪੇਂਡੂ ਸੱਭਿਆਚਾਰਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸੀ। ਜਿਹੜਾ ਤੁਸੀਂ ਘਰ ਦੇਖ ਰਹੇ ਹੋ ਨਾ, ਇੱਥੋਂ ਦੀ ਇੱਕ ਵਾਰੀ ਜਿਹੜਾ ਮੇਰਾ ਵੀਰ ਵੀਡੀਓ ਦੇਖੂਗਾ, ਇਹ ਨਾ ਰਸਤਾ ਹੁੰਦਾ ਸੀ ਨਾ, ਦੜਾ ਕਹਿੰਦੇ ਹੁੰਦੇ ਸੀ, ਉੱਪਰ ਦੀ ਚੜ੍ਹ ਕੇ ਜੇ ਪਰਲੀ ਗਲੀ ਵਿੱਚ ਜਾਂਦੇ ਹੁੰਦੇ। ਜੌਨ ਕੀ ਧਰਮਸ਼ਾਲਾ ਕੋਲੇ ਖੜੇ ਆਂ, ਤਿੰਨ ਦਰਵਾਜ਼ਿਆਂ ਵਾਲੇ। ਸਾਡੇ ਨਾਲ ਸਰਦਾਰ ਤਰਸੇਮ ਸਿੰਘ ਜੀ, ਤਿੰਨ ਦਰਵਾਜ਼ਿਆਂ ਵਾਲੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆਂ, ਉਹ ਸਾਡੇ ਨਾਲ ਹਮੇਸ਼ਾ ਵੀਡੀਓ ਦੇ ਵਿੱਚ ਹੁੰਦੇ ਨੇ। ਅੱਜ ਆਪਾਂ ਇੱਥੇ ਜਿਹੜੇ ਸੱਥ ਹੈਗੀ, ਸੱਥ ਦੇ ਵਿੱਚ ਵੀਰ ਬਜ਼ੁਰਗ ਸਾਰੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਹ ਮੈਂ ਗਲੀ ਦੀ ਗੱਲ ਕਰਾਂ ਹਨਾ, ਇਹ ਵੀ ਕੱਚੀ ਗਲੀ ਹੁੰਦੀ ਸੀ ਜਦੋਂ ਬਲਦਾਂ ਰੇੜ੍ਹਿਆਂ ਦੀਆਂ ਗੱਲਾਂ ਹੁੰਦੀਆਂ ਨੇ, ਉਦੋਂ ਦੀ ਗੱਲ ਮੈਂ ਕਰ ਰਿਹਾ ਹੈਗਾ। ਸੋ ਹੁਣ ਲੌਕ ਟਾਇਲ ਪੈ ਗਈ ਆ, ਧੰਨਵਾਦ ਹੈ ਪੰਚਾਇਤਾਂ ਦਾ ਜਿਹੜੇ ਪਿੰਡ ਨੂੰ ਹਨਾ ਸੋਹਣਾ ਪਿੰਡ ਬਣਾ ਰਹੇ ਨੇਗੇ। ਪਰ ਯਾਦਾਂ ਉਹ ਆਉਂਦੀਆਂ ਨੇ ਜਦੋਂ ਆਪਾਂ ਕੱਚੀਆਂ ਗਲੀਆਂ ਦੀਆਂ ਗੱਲਾਂ ਕਰਦੇ ਹਾਂ ਹਨਾ। ਸੋ ਆਪਾਂ ਦੇਖ ਸਕਦੇ ਹਾਂ ਸਾਹਮਣੇ ਵੀਰ ਬੈਠੇ ਨੇ। ਬਾਈ ਜੀ, ਇਹ ਕਿਹੜੀ ਸੱਥ ਵੱਜਦੀ ਹੈ, ਕਿਹੜਾ ਆਪਣਾ ਪਰਿਵਾਰ ਵੱਜਦਾ ਹੈ, ਕਿਹੜੀ ਇਹ ਗਲੀ ਵੱਜਦੀ ਹੈ?
ਜਿਹੜੀ ਸੱਥ ਹੈ ਆਪਣੀ?
ਬਰਿਆਮ ਕੇ ਘਰ ਹੈ ਨਾ, ਬਰਿਆਮ ਕੇ। ਜੇ ਆਪਾਂ ਬਰਿਆਮ ਕੇ ਪਰਿਵਾਰ ਦੀ ਗੱਲ ਕਰੀਏ ਹਨਾ, ਇੱਥੋਂ ਦੇ ਇਸ ਗਲੀ ਨਾਲ ਜੁੜੀਆਂ ਹੋਈਆਂ ਯਾਦਾਂ ਦੀ ਗੱਲ ਕਰੀਏ ਤਾਂ ਪਰਿਵਾਰ ਸਾਰੇ ਬਹੁਤ ਵਧੀਆ ਪਰਿਵਾਰ ਨੇ, ਸੋਹਣੇ ਪਰਿਵਾਰ ਨੇਗੇ। ਸੁਭਾਅ ਦੀ ਗੱਲ ਕਰੀਏ ਬਾਈ, ਤੁਹਾਡੇ ਸੁਭਾਅ ਵੀ, ਕਿਉਂਕਿ ਬਚਪਨ ਇੱਥੇ ਬੀਤੇ ਨੇ ਨਾ, ਗੱਲਾਂ ਬਾਤਾਂ ਕਰੀਏ ਆਪਾਂ, ਸਾਰੇ ਬੈਠੇ ਨੇ, ਆਪਾਂ ਨਾਂ ਵੀ ਪੁੱਛਾਂਗੇ ਅਲੱਗ-ਅਲੱਗ ਸਾਰਿਆਂ ਦਾ। ਸੋ ਗੱਲਬਾਤ ਸ਼ੁਰੂ ਕਰਦੇ ਆਂ ਐਸ ਵੀਰ ਤੋਂ। ਕੀ ਨਾਮ ਹੈ ਜੀ ਆਪਣਾ?
ਅੰਗਰੇਜ਼ ਸਿੰਘ।
ਹੈ ਜੀ?
ਅੰਗਰੇਜ਼ ਸਿੰਘ।
ਅੰਗਰੇਜ਼ ਸਿੰਘ। ਕਿਹੜੇ ਪਰਿਵਾਰ ਚੋਂ ਆ ਜਨਾਬ?
ਮੈਂ ਜੀ ਬਰਿਆਮ ਕੇ।
ਬਰਿਆਮ ਕੇ ਪਰਿਵਾਰ ਚੋਂ। ਆਪਣਾ ਜੀ?
ਮੇਰਾ ਕਾਕਾ ਜੀ।
ਕੀ?
ਕਾਕਾ।
ਕਾਕਾ ਸਿੰਘ। ਆਪਾਂ ਕਿਹੜੇ ਪਰਿਵਾਰ ਚੋਂ?
ਬਰਿਆਮ ਕੇ।
ਬਰਿਆਮ ਕੇ ਚੋਂ। ਹਾਂਜੀ, ਆਪਾਂ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਬਰਿਆਮ ਕੇ, ਹਨਾ? ਹਾਂਜੀ।
ਨਵਤੇਜ ਸਿੰਘ ਜੀ।
ਨਵਤੇਜ ਸਿੰਘ ਬਰਿਆਮ ਕੇ। ਹਾਂਜੀ।
ਕੇਵਲ ਸਿੰਘ ਜੀ।
ਕੇਵਲ ਸਿੰਘ ਬਰਿਆਮ ਕੇ ਪਰਿਵਾਰ ਚੋਂ। ਹਾਂਜੀ।
ਗੁਰਪਾਲ ਸਿੰਘ ਜੀ, ਬਰਿਆਮ ਕੇ ਲਾਣੇ ਜੀ।
ਹਾਂਜੀ।
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਬਰਿਆਮ ਕੇ, ਹਨਾ? ਹਾਂਜੀ।
ਮੰਦਰ ਸਿੰਘ ਜੀ, ਬਰਿਆਮ ਕੇ।
ਬਰਿਆਮ ਕੇ। ਆਪਾਂ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਲੈ ਬਾਈ ਕਹਿੰਦੇ ਸੀ ਬਈ ਸਾਨੂੰ ਤਾਂ ਬੋਲਣਾ ਨਹੀਂ ਆਉਂਦਾ, ਇੰਨਾ ਸੋਹਣਾ ਬੋਲਦੇ ਹੋ ਵੀਰੋ, ਹੈ। ਤੇ ਬਾਕੀ ਜਿਹੜਾ ਇੱਕ ਨਾ ਆਪਾਂ ਕਹਿ ਸਕਦੇ ਨੂੰ ਲਟੈਣ ਕਹਿੰਦੇ ਹੁੰਦੇ ਜਿਹਦੇ ਹੁਣ ਬੈਠੇ ਹੋ ਤੁਸੀਂ ਨਾ।
ਜੀ ਹਾਂ, ਜਿਹੜੇ ਬੁੜ੍ਹਿਆਂ ਦੇ ਦਰਵਾਜ਼ੇ
ਦਰਵਾਜ਼ਿਆਂ ਤੇ ਚਾੜ੍ਹੀਆਂ ਹੁੰਦੀਆਂ ਸੀ ਹਨਾ। ਹੁਣ ਤਾਂ ਭਾਈ ਲੈਂਟਰ ਲੂੰਟਰ ਪੈਣ ਲੱਗ ਗਏ ਹਨਾ। ਹਾਂ, ਹੁਣ ਤਾਂ ਹੋਰ ਹਿਸਾਬ ਦੀਆਂ ਗੱਲਾਂ ਹੋ ਗਈਆਂ ਨੇ। ਇਹ ਤੀ ਲਟੈਣਾਂ ਹਨਾ। ਇੱਕ ਬਾਈ ਮੈਂ ਥੋਤੋਂ ਹੋਰ ਗੱਲ ਪੁੱਛਣਾ ਚਾਹੂੰਗਾ, ਜਿਵੇਂ ਆਪਾਂ ਕਹਿੰਦੇ ਨਾ ਖੁੰਡ ਚਰਚਾ ਹਨਾ, ਪਹਿਲਾਂ ਖੁੰਡ ਚਰਚਾ ਕਿਉਂ ਕਹਿੰਦੇ ਹੁੰਦੇ ਸੀ? ਕਿਉਂਕਿ ਹੁਣ ਤਾਂ, ਚਲੋ ਮੈਂ ਤੁਹਾਨੂੰ ਨਾਲ ਨਾਲ ਥੋੜ੍ਹਾ ਜਿਹਾ ਥੋਤੋਂ ਵੀ ਪੁੱਛੂੰਗਾ, ਮੈਂ ਵੀ ਜਿੰਨਾ ਕੁ ਮੈਨੂੰ ਪਤਾ ਹੈ ਨਾ ਮੈਂ ਵੀ ਦੱਸੂੰਗਾ। ਜਿਵੇਂ ਆਪਾਂ ਖੁੰਡ ਚਰਚਾ ਦੀ ਗੱਲ ਕਰੀਏ, ਕਹਿੰਦੇ ਵੀ ਤਰਸੇਮ ਸਿੰਘ ਜੀ ਵੀ ਸੱਥਾਂ ਦੇ ਵਿੱਚ ਪਹਿਲਾਂ ਮਤਲਬ ਕੋਈ ਥੜਾ ਬਣਾਉਣ ਦਾ ਜਾਂ ਸੀਮਿੰਟ ਸਮੁੰਟ ਦੀਆਂ ਤਾਂ ਐਡੀਆਂ ਗੱਲਾਂ ਹੁੰਦੀਆਂ ਨਹੀਂ ਸੀ ਹਨਾ। ਉਦੋਂ ਕਹਿੰਦੇ ਵੀ ਲੋਕ ਨਾ ਵੱਡੀਆਂ ਵੱਡੀਆਂ ਲਟੈਣਾਂ ਜਾਂ ਖੁੰਡ ਆਪਾਂ ਕਹਿ ਦਿੰਦੇ ਆਂ, ਉਹ ਲਿਆ ਕੇ ਸੱਥਾਂ 'ਚ ਧਰ ਦਿੰਦੇ, ਉਹਨਾਂ ਤੇ ਬਹਿ ਜਾਂਦੇ ਵੀਰ ਬਜ਼ੁਰਗ ਹਨਾ, ਜਦੋਂ ਕੋਈ ਕੰਮ ਧੰਦੇ ਤੋਂ ਵਿਹਲੇ ਹੁੰਦੇ।
ਪਰ ਜੇ ਮੈਂ ਹੁਣ ਗੱਲ ਕਰਾਂ ਨਾ, ਧੁੱਪ ਨਿਕਲੀ ਵੀ ਹੈ, ਫਰਵਰੀ ਮਹੀਨਾ ਚੱਲਦਾ ਹੈ ਨਾ ਜੀ, ਤਰੀਕ ਦੀ ਅੱਜ ਗੱਲ ਕਰੀਏ, ਮੇਰੇ ਖਿਆਲ 'ਚ 2 ਜਾਂ 2 ਹਨਾ, 2 ਫਰਵਰੀ ਹੋ ਗਈ 2026 ਹਨਾ। ਪਹਿਲਾਂ ਇਹਨਾਂ ਦਿਨਾਂ 'ਚ ਜੇ ਦੇਖਿਆ ਜਾਵੇ, ਜਿੰਨਾ ਕੁ ਮੈਨੂੰ ਪਤਾ ਹੈ, ਸੱਥਾਂ 'ਚ ਬਹਿੰਦੇ ਸੀ, ਬਜ਼ੁਰਗ ਆ ਕੇ ਬਹਿੰਦੇ ਹੁੰਦੇ, ਪਰ ਉਹਨਾਂ ਦੇ ਹੱਥਾਂ 'ਚ ਨਾ ਕੋਈ ਨਾ ਕੋਈ ਗਤੀਵਿਧੀ ਹੁੰਦੀ, ਕੋਈ ਬਾਣ ਵੱਟਦਾ ਹੁੰਦਾ, ਇੱਕ ਉਹ ਕੀ ਹੁੰਦੇ ਸੀ ਜੀ ਉਹ?
ਗਰਨੇ, ਸਣ ਕੱਢਦੇ ਹੁੰਦੇ ਜੀ।
ਅੱਛਾ, ਉਹ ਜਿਹੜੇ ਮੰਨ ਕੇ ਚੱਲੋ ਵੀ ਉਹ ਡੱਕੇ ਜਿਹੇ ਤੋੜ ਤੋੜ ਕੇ ਉਹ ਕਰਦੇ ਹੁੰਦੇ ਹਨਾ, ਸਣ, ਹਨਾ, ਉਹਨਾਂ ਦੇ ਉਹ ਦੇਖੋ, ਉਹਨਾਂ ਦੇ ਨਾ ਆਪਾਂ ਰੱਸੇ ਵਗੈਰਾ ਵੀ ਵੱਟਦੇ ਹੁੰਦੇ ਹਨਾ।
ਘੁਮਾ ਕੇ ਸੂਤ ਜਿਹਾ ਕੱਢਦੇ ਹੁੰਦੇ ਜੀ।
ਹਾਂ, ਮੰਜੇ ਦੇਖ, ਹਾਂ। ਇਹ ਚੀਜ਼ਾਂ ਨੇ ਨਾ ਜਿਹੜੀਆਂ ਤੁਸੀਂ ਇਹ ਗੱਲਾਂ ਕਰਦੇ ਹੋ ਵੀਰੋ, ਇਹਦੇ ਨਾਲ ਜਿਹੜੇ ਮੇਰੇ ਵੀਰ ਦੇਸਾਂ ਵਿਦੇਸਾਂ ਵਿੱਚ ਬੈਠੇ ਨੇਗੇ, ਹਾਂ, ਤੇ ਜਾਂ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਹਨਾ, ਉਹਨਾਂ ਦੇ ਨਾਲ ਇਹ ਜੁੜੀਆਂ ਹੋਈਆਂ ਗੱਲਾਂ ਨੇ, ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੂਗਾ ਵੀ ਭਾਈ ਪਹਿਲਾਂ ਜਿਹੜੇ ਸੱਥਾਂ 'ਚ ਬਹਿੰਦੇ ਹੁੰਦੇ ਕਿਸ ਤਰ੍ਹਾਂ ਹੁੰਦਾ ਹਨਾ, ਸੱਥਾਂ 'ਚ ਬਹਿ ਕੇ ਕੰਮ ਵੀ ਕਰਦੇ ਹੁੰਦੇ। ਪਰ ਹੁਣ ਕੀ ਦੇਖਦੇ ਹੋ ਤੁਸੀਂ ਵੀ ਮਸ਼ੀਨਰੀ ਆਉਣ ਕਰਕੇ ਕੰਮ ਘਟ ਗਏ ਨੇ ਜਾਂ ਕੰਮ ਹੀ ਨਹੀਂ ਹੈਗੇ? ਹੁਣ ਆਪਾਂ ਜਿਵੇਂ ਹੁਣ ਮੰਨ ਕੇ ਚੱਲੋ, ਚਲੋ ਘਰੋਂ ਵਿਹਲੇ ਹੋ ਗਏ, ਆਪਾਂ ਇੱਥੇ ਆ ਕੇ ਬੈਠ ਗਏ ਨਾ, ਸਹੀ ਹੈ ਜਾਂ ਗਲਤ ਹੈ ਬਹਿਣਾ? ਜਿਵੇਂ ਹੁਣ ਸੱਥਾਂ ਦੇ ਵਿੱਚ ਆ ਕੇ ਹਰੇਕ ਮੰਗ ਕਰਦਾ ਵੀ ਯਾਰ ਸੱਥਾਂ ਦੇ ਵਿੱਚ ਪੱਖੇ ਲਵਾ ਦਿਓ, ਸੱਥਾਂ ਪਿਛਲੇ ਆਪਾਂ ਦਿਖਾਵਾਂਗੇ, ਉੱਥੇ ਸ਼ੈੱਡ ਪਾਏ ਹੋਏ ਨੇ ਹੋਰ ਹੈ ਨਾ। ਪਰ ਜੇ ਆਪਾਂ ਬਾਹਰਲੇ ਦੇਸਾਂ ਦੀ ਗੱਲ ਕਰੀਏ, ਉੱਥੇ ਤਾਂ ਸੱਥਾਂ ਹੈ ਹੀ ਨਹੀਂ। ਪਰ ਹੁਣ ਜਿਹੜੇ ਪੰਜਾਬੀ ਬਾਗੇ, ਪਿਛਲੇ ਉੱਥੋਂ ਦੀਆਂ ਵੀਡੀਓ ਦੇਖਦੇ ਹਾਂ ਆਪਾਂ, ਉਹ ਪੰਜਾਬੀ ਬਾਗੇ ਜਿਹੜੇ ਉਹਨਾਂ ਨੇ ਸੱਥਾਂ ਪੈਦਾ ਕਰਤੀਆਂ ਹੈ ਉੱਥੇ, ਸੱਥਾਂ ਮਤਲਬ ਉਹਨਾਂ ਨੇ ਡਿਮਾਂਡ ਕਰੀ ਹੈ, ਹਾਂ, ਲਾ ਕੇ ਬੈਠਣ। ਪਰ ਬੈਠਣਾ ਕਿੰਨਾ ਕੁ ਸਹੀ ਹੈ? ਇਹ ਨਹੀਂ ਹੈਗਾ ਵੀ ਹੁਣ ਤੁਸੀਂ ਸਾਰੇ ਖੇਤੀਬਾੜੀ ਵਾਲੇ ਹੋਗੇ, ਸਾਰਿਆਂ ਕੋਲੇ ਉਹ ਨੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਵੀ ਜੇ ਕਿਤੇ ਉੱਥੇ ਆਪਾਂ ਕਿਆਰੀਆਂ, ਦੋ ਕਿਆਰੀਆਂ ਫਸਲ ਦੀਆਂ, ਮਤਲਬ ਸਬਜ਼ੀ ਵਗੈਰਾ ਦੀਆਂ, ਗੰਢੇ ਗੁੰਢੇ ਮੌਸਮ ਦੇ ਹਿਸਾਬ ਨਾਲ ਤਰਸੇਮ ਸਿੰਘ ਬਣਿਆ ਜਾਵੇ ਹਨਾ, ਤੇ ਆਪਾਂ ਇੱਥੇ ਬੈਠਣ ਦੀ ਬਜਾਏ ਉੱਥੇ ਕੰਮ ਕਰੀਏ, ਹੋਰ ਨਹੀਂ ਜ਼ਿਆਦਾ ਚੰਗਾ ਹੈ? ਤੇ ਹੁਣ ਚਲੋ ਆਪਾਂ ਇੱਥੇ ਬਹਿੰਦੇ ਆਂ, ਗੱਲਾਂ ਬਾਤਾਂ ਸਾਰੇ।
ਤਾਂ ਵੀ ਉਹੀ ਗੱਲ ਹੈ।
ਹਾਂ, ਸਹੀ ਗੱਲ ਆ ਵੀਰ ਦੀ, ਸਹੀ ਗੱਲ ਆ ਨਾ। ਪਰ ਮੇਰੀ ਸੋਚ ਆ ਇਹ ਵੀ ਚੱਲ ਜੇ ਆਪਾਂ ਆਪੋ ਆਪਦੇ ਕੰਮਾਂ 'ਚ ਰੁੱਝੀਏ ਤਾਂ ਵਧੀਆ ਗੱਲ ਆ। ਹਾਂਜੀ ਤਰਸੇਮ ਸਿੰਘ।
ਇਹ ਉਹੀ ਪਰਿਵਾਰ ਹੈ ਸਾਰਾ ਜਿਹੜਾ ਆਪਣੇ ਗੁਰਦਿੱਤ ਸਿੰਘ ਸਰਪੰਚ ਸੀਗੇ। ਬੁਲਾ ਰਹੇ ਨੇ ਆਪਣੇ ਚਾਰ ਪਿੰਡਾਂ ਦੇ ਪਹਿਲਾਂ।
ਅੱਛਾ।
ਤੇ ਨਾਲ ਆਪਣੇ ਲਾਲਾ ਜੀ, ਨਮੇਸਰ ਲਾਲਾ ਜੀ ਹੁੰਦੇ, ਨਾਲ ਇਹ ਆਪਣਾ ਗੁਰਦਿੱਤ ਸਿੰਘ।
ਅੱਛਾ, ਨਮੇਸਰ ਦੀ ਗੱਲ ਕਰੀਏ ਤਰਸੇਮ ਸਿੰਘ ਤੁਸੀਂ।
ਇਹ ਚੁਣੇ ਸੀ ਇਹ ਬਰਿਆਮ ਕੇ ਪਰਿਵਾਰ ਵਿੱਚੋਂ ਪਹਿਲੇ ਹੋਏ ਨੇ ਜੀ ਇਹ।
ਅੱਛਾ।
ਇਹਨਾਂ ਕੋਲ ਚਾਰ ਪਿੰਡਾਂ ਦੇ ਹਲੋ, ਜਿਵੇਂ ਆਪਾਂ ਕਮੇਟੀ ਬਣੀ ਸੀ ਪਹਿਲਾਂ, ਉਹ ਉਹਨਾਂ ਦੇ ਮੁਖੀ ਰਹੇ ਨੇ।
ਅੱਛਾ, ਇੱਧਰ ਇੱਥੇ ਜਾ ਜਾਓ।
ਹਾਂਜੀ, ਬਰਿਆਮ ਕਾ ਪਰਿਵਾਰ ਸਾਰਾ।
ਨਹੀਂ, ਜਿਵੇਂ ਨਮੇਸਰ ਦੀ ਤੁਸੀਂ ਗੱਲ ਕਰੀਏ, ਨਮੇਸਰ ਕੌਣ ਸੀ?
ਇਹ ਨਮੇਸਰ ਲਾਲਾ ਜੀ ਤੇ ਆਪਣੇ ਪਿੰਡ ਦੇ।
ਅੱਛਾ।
ਹਾਂਜੀ, ਇੱਕ ਬਹੁਤ ਵਧੀਆ ਸਮਾਜ ਸੇਵੀ ਕਹਿ ਲਓ। ਅੱਜ ਉਹ ਪਰਿਵਾਰ ਬਰਨਾਲੇ ਵੀ ਰਹਿੰਦਾ ਮਿਲਿਆ ਉਹਨਾਂ ਦਾ।
ਅੱਛਾ।
ਹਾਂ, ਉਹ ਉਹਨਾਂ ਨੇ, ਪੰਚਾਇਤਾਂ ਨੇ ਕਿਹਾ ਉਹਨੂੰ ਮਿਲੇ ਜੀ ਆਪਾਂ ਨੂੰ ਪੰਪ, ਉਹਨਾਂ ਮਿਲਿਆ ਜੀ, ਉਹਨਾਂ ਨੂੰ ਲੋੜ ਹੋਤੀ ਚੀਜ਼ਾਂ ਦੀ।
ਲੈ ਵੀ ਦੋਸਤੋ, ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ।
ਉਹ ਵੀ ਦਿਖਾਵਾਂਗੇ ਤੁਹਾਨੂੰ, ਨਹਿਰਾਂ ਵੀ ਦਿਖਾਵਾਂਗੇ ਤੁਹਾਨੂੰ। ਬਾਕੀ ਹੋਰ ਦਰਖਤਾਂ ਦੀ ਦੋ ਚਾਰ ਦੀ ਜਾਣਕਾਰੀ ਜ਼ਰੂਰ ਦੇਵਾਂਗੇ।
ਬਿਲਕੁਲ ਜੀ।
ਸਾਨੂੰ ਪਤਾ, ਜਿਵੇਂ ਸਾਡੇ ਨਾਲ ਜੁੜੋ, ਵੱਧ ਤੋਂ ਵੱਧ ਸਾਨੂੰ ਸ਼ੇਅਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਉਹ ਕਰੋ।
ਠੀਕ ਹੈ ਜੀ।
ਬਾਕੀ ਇਹ ਪਰਿਵਾਰ ਉਹੀ ਹੈ, ਹਲੋ ਬਰਿਆਮ ਕਾ ਆਪਦਾ ਬਾਹਲਾ ਦੂਰ ਨਹੀਂ ਜਾਂਦਾ, ਇੱਥੇ ਹੀ ਬਹਿ ਕੇ ਗੱਲਾਂ ਬਾਤਾਂ ਕਰਕੇ ਖੇਤਾਂ ਨੂੰ ਵੀ ਜਾਣਾ। ਇਹਨਾਂ ਨੇ ਟਾਈਮ ਦਿੱਤਾ ਆਪਾਂ ਨੂੰ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਦੇਖੋ ਹਨਾ, ਤੁਸੀਂ ਸਮੇਂ ਚੋਂ ਸਮਾਂ ਕੱਢਿਆ। ਵੈਸੇ ਬਾਈ ਬੇਸ਼ੱਕ ਦੀ ਹੁਣ ਜੇ ਆਪਾਂ ਗੱਲ ਕਰੀਏ ਹਨਾ, ਆਪਾਂ ਕਹਿ ਦਿੰਦੇ ਆ ਵੀ ਹੁਣ ਬੈਠੇ ਨੇ, ਬਿਠਾਏ ਨੇ ਬਾਈ, ਇਹ ਤਾਂ ਅੱਡੋ ਅੱਡੀ ਕੰਮਾਂ ਤੇ ਜਾਂਦੇ ਸੀਗੇ, ਇੰਨੇ ਵਿਹਲੇ ਨਹੀਂ ਹੈਗੇ ਜੇ ਆਖੋ ਤੁਸੀਂ ਪਿੰਡਾਂ ਵਾਲੇ ਹਨਾ, ਸਾਰੇ ਕੰਮ ਕਰਦੇ ਨੇ। ਇਹ ਤਾਂ ਇੱਕ ਤੁਹਾਨੂੰ ਇੱਕ ਟ੍ਰੇਲਰ ਹੀ ਦਿਖਾਇਆ ਸੀਗਾ, ਵੀਰ ਸਾਰੇ ਬਹਿੰਦੇ, ਉਹ ਸਾਈਕਲ ਖੜਾ ਹੈਗਾ, ਦੇਖੋ ਕੰਮ ਤੇ ਜਾਣ ਵਾਲੇ ਸੀਗੇ, ਸਾਰੇ ਜਾਂਦੇ ਸੀ, ਪਰ ਬਿਠਾਏ ਨੇ ਵੀਰਾਂ ਨੂੰ, ਆਖਿਆ ਵੀ 2 ਮਿੰਟ ਬੈਠ ਜਾਓ ਯਾਰ, ਆਪਾਂ ਆਪਣੇ ਪਿੰਡ ਦੀ ਗੱਲਬਾਤ ਕਰੀਏ ਹਨਾ। ਜਿਵੇਂ ਮੇਰੇ ਪਿੰਡ ਦੀਆਂ ਗੱਲਾਂ ਮੇਰਾ ਪ੍ਰੋਗਰਾਮ ਹੈ, ਉਹਦੇ ਵਿੱਚ ਆਪਾਂ ਪਿੰਡ ਕਾਲੇਕਿਆਂ ਦੀ ਸਰਚਿੰਗ ਚੱਲ ਰਹੀ ਹੈ, ਸਾਰੇ ਆਪਾਂ ਦਿਖਾਵਾਂਗੇ ਹਨਾ, ਸੱਥਾਂ ਦੀਆਂ ਗੱਲਾਂ ਬਾਤਾਂ ਕਰ ਦਿਆਂਗੇ। ਸੋ ਜਿਹੜੇ ਮੇਰੇ ਵੀਰ ਨਾ ਤੁਹਾਨੂੰ ਬਾਹਰੇ ਬੈਠੇ ਦੇਖਣਗੇ, ਓਏ ਆਹ ਤਾਂ ਮੇਰਾ ਆੜੀ ਆ, ਓਏ ਆਹ ਮੇਰੇ ਨਾਲ ਪੜ੍ਹਿਆ, ਓਏ ਆਹ ਮੇਰਾ ਉਹ ਆ, ਓਏ ਮੇਰਾ ਚਾਚਾ ਤਾਇਆ, ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਹੋਣਗੀਆਂ ਨਾ ਬਾਈ, ਮਨ ਨੂੰ ਸਕੂਨ ਹੁੰਦਾ ਜਦੋਂ ਬਾਹਰਲੇ ਚੰਗੇ ਚੰਗੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਹਨਾ। ਸੋ ਪਰਿਵਾਰ ਦੀ ਗੱਲ ਕਰਾਂ, ਮੈਂ ਦਿਲੋਂ ਕਹਿਣਾ ਵੀਰੇ ਯਾਰ, ਜਮਾਂ ਦਿਲੋਂ ਕਹਿਣਾ। ਮੇਰਾ ਡੈਡੀ ਸੀਗਾ ਇੱਥੇ ਕੰਮ ਕਰਦਾ ਸੀ ਨੈਬੇ ਕਹਿਣਾ ਹਨਾ, ਮੈਂ ਬਾਹਲੇ ਵਾਰੀ ਬਹੁਤ ਥਾਵੇਂ ਇਹ ਗੱਲ ਕਰੀ ਆ, ਇੰਨਾ ਚੰਗਾ ਪਰਿਵਾਰ ਸੀ ਨਾ, ਘਿਓ, ਦੁੱਧ, ਲੱਸੀ, ਮੱਖਣ, ਮਤਲਬ ਬਰਾਬਰ ਦਾ, ਠੀਕ ਹੈ ਨਾ, ਕੋਈ ਵਿਤਕਰੇ ਵਾਲੀ ਗੱਲ ਨਹੀਂ ਸੀ। ਬਹੁਤ ਸੋਹਣਾ ਪਰਿਵਾਰ ਨੇ ਯਾਰ ਤੁਹਾਡੇ, ਮੇਰਾ ਦਿਲੋਂ ਕਰਿਆ ਸੀ, ਤਾਂ ਕਰਕੇ ਤੁਹਾਨੂੰ ਬਿਠਾ ਕੇ ਤੁਹਾਡਾ ਸਮਾਂ ਲੈਤਾ, ਤੁਹਾਡੇ ਨਾਲ ਗੱਲਬਾਤ ਕੀਤੀ ਹੈ ਜੀ। ਬਰਿਆਮ ਕੇ ਪਰਿਵਾਰ ਦੀ ਸਾਰਿਆਂ ਦੀ ਧੰਨਵਾਦ ਆ। ਵੈਸੇ ਤਾਂ ਮੈਂ ਗੱਲ ਕਰੂੰਗਾ ਸਾਰੇ ਪਿੰਡ ਦੀ ਧੰਨਵਾਦ ਆ, ਇੱਧਰ ਵੀ ਵੀਰ ਖੜੇ ਨੇ ਹਨਾ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਆਹ ਗਲੀ ਨਾਲ ਜੁੜੀਆਂ ਹੋਈਆਂ ਯਾਦਾਂ ਕਿਹਦੇ ਕਿਹਦੇ ਨੇ, ਸਿੱਧੀ ਪਟਵਾਰਖਾਨੇ ਜਾਂਦੀ ਆ ਵੀ। ਇੱਧਰੋਂ ਜੇ ਆਪਾਂ ਗੱਲ ਕਰੀਏ, ਇੱਧਰੋਂ ਆ ਗਈ ਜੀ ਜੌਨ ਕੀ ਧਰਮਸ਼ਾਲਾ ਹਨਾ, ਇੱਥੋਂ ਲੈ ਕੇ ਸਾਰੇ ਹੁਣ ਦੇਖ ਸਕਦੇ ਹੋ ਵੀ ਜਿਨ੍ਹਾਂ ਨੇ ਕੱਚੇ ਰਸਤੇ ਦੇਖੇ ਸੀ ਨਾ, ਹੁਣ ਪੱਕੇ ਵੀ ਦੇਖ ਲਓ, ਤਰੱਕੀਆਂ ਦੇ ਵਿੱਚ ਨੇ ਪਿੰਡ। ਸੋ ਬਹੁਤ ਸੋਹਣੀ ਗੱਲ ਹੈ। ਕੁਛ ਕੁ ਏਰੀਆ ਰਹਿੰਦਾ ਗਾ ਜਿਹੜਾ ਸੁਧਾਰਨ ਵਾਲਾ ਵੀ ਆ। ਨਗਰ ਪੰਚਾਇਤ ਅੱਗੇ ਇਹ ਗੁਜ਼ਾਰਿਸ਼ ਹੈ ਵੀ ਪਾਣੀ ਹੈ ਜਿਹੜਾ, ਪਾਣੀ ਦੀ ਨਿਕਾਸੀ ਵਗੈਰਾ ਦਾ ਜ਼ਰੂਰ ਪ੍ਰਬੰਧ ਕਰੋ ਜੀ। ਕੁਦਰਤ ਨੂੰ ਪਿਆਰ ਕਰੋ, ਵੱਧ ਤੋਂ ਵੱਧ ਦਰਖਤ ਲਾਓ। ਸੋ ਜਿਹੜੇ ਮੇਰੇ ਵੀਰ ਨਾ ਫਾਲਤੂ ਪਾਣੀ ਡੋਲ੍ਹਦੇ ਨੇ, ਉਹ ਵੀ ਪਰਹੇਜ਼ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਹਾਂਜੀ ਤਰਸੇਮ ਸਿੰਘ, ਠੀਕ ਹੈ ਜੀ?
ਹਾਂ, ਠੀਕ ਹੈ, ਚੜ੍ਹਦੀ ਕਲਾ ਜੀ ਬਸ।
ਤੇ ਇੱਕ ਮਾੜਾ ਜਿਹਾ ਵੀਰ ਬਣ ਕੇ ਇਹ ਦੱਸਿਓ ਵੀ ਆਪਣੇ ਜਿਹੜੇ ਖੇਤ ਨੇ, ਕਿਹੜੀਆਂ ਕਿਹੜੀਆਂ ਉਹ ਨੇ ਆਪਣੇ, ਜਿਵੇਂ ਕਈ ਵੱਜਦੇ ਨੇ ਨਾ, ਡਹਿਰਾਂ, ਜੰਡ ਵਾਲਾ।
ਜੰਗਾਲ ਵਾਲੀ।
ਹਾਂ।
ਇੱਧਰ ਕੰਨ ਗਿਆ ਕੰਨੀ ਜੀ।
ਹਾਂ।
ਜੰਡ ਵਾਲਾ।
ਜੰਡ ਵਾਲਾ।
ਹਾਂ।
ਖੂਹ ਵਾਲਾ ਜਿਵੇਂ।
ਅੱਛਾ।
ਟਾਹਲੀ ਵਾਲੇ ਖੇਤ
ਟਾਹਲੀ ਵਾਲਾ, ਖੂਹ ਵਾਲਾ।
ਇਹ ਕਈ ਖੇਤ ਨੇ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਆਪਾਂ ਹੁਣ ਪ੍ਰੋਪਰ ਗੱਲ ਨਹੀਂ ਕਰਦੇ, ਫਿਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹਨੂੰ ਕੀ ਕਹਿੰਦੇ ਤੇ ਇਹਨੂੰ ਕੀ ਕਹਿੰਦੇ ਹਨਾ। ਸੋ ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।